ਇੱਕ ਬੈਕਟਰ ਸਾਡੇ ਸਾਹਮਣੇ ਆਇਆ ਜਿਹੜਾ ਕਿ ਬੜਾ ਹੀ ਸੈਂਸਿਟਿਵ ਤੇ ਸੰਵੇਦਨਸ਼ੀਲ ਹੈ ਕੱਲ ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਵਿਜੀਲੈਂਸ ਤੇ ਐਸਐਸਪੀ ਨੇ ਭਾਤ ਪੂਸ਼ਣ ਆਸ਼ੂ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ ਜਦੋਂ ਇਹਦੀ ਤਹਿ ਤੱਕ ਗਿਆ ਸਾਡਾ ਪੂਰਾ ਪ੍ਰਸ਼ਾਸਨ ਤਾਂ ਬੜਾ ਹੈਰਾਨੀਜਨਕ ਬੜੇ ਸੰਸਨੀਖੇਜ ਖੁਲਾਸੇ ਨਿਕਲ ਕੇ ਸਾਹਮਣੇ ਆਏ ਇਹ ਭਾਰਤ ਦੇ ਇਤਿਹਾਸ ਚ ਪਹਿਲੀ ਵਾਰ ਹੋਇਆ ਉਹ ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਐਨੇ ਥੱਲੜੇ ਐਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਦੋਸਤ ਨੂੰ ਕਹਿ ਕੇ ਆਪਣੇ ਮਿੱਤਰ ਨੂੰ ਕਹਿ ਕੇ ਆਪਣੇ ਕਲਾਸ ਫੈਲੋ ਨੂੰ ਕਹਿ ਕੇ ਕਿਹੜਾ ਕਲਾਸ ਫੈਲੋ ਜਿਸ ਐਸਐਸਪੀ ਨੇ ਭਾਤਪੂਛਣਾਕਸੂ ਨੂੰ ਨੋਟਿਸ ਜਾਰੀ ਕੀਤਾ ਤਾਂ ਜਦੋਂ ਤੈਹ ਤੱਕ ਗਏ ਪਤਾ ਲੱਗਿਆ ਕਿ ਉਹ ਐਸਐਸਪੀ ਭਾਰਤਪੂਸ਼ਨ ਆਸ਼ੂ ਦਾ ਕਲਾਸ ਫੈਲੋ ਨਿਕਲਿਆ ਬਚਪਨ ਦਾ ਦੋਸਤ ਨਿਕਲਿਆ ਨਾਲ ਪੜਦਾ ਔਰ ਆਪਣੇ ਦੋਸਤ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤਪੂਸ਼ਨ ਆਸ਼ੂ ਦੇ ਕਹਿਣ ਤੇ ਕਿ ਮੈਨੂੰ ਸympathy ਮਿਲ ਜੂਗੀ ਵੋਟਾਂ ਦੇ ਵਿੱਚ ਮੈਨੂੰ ਲੋਕ ਵਿਚਾਰਾ ਸਮਝ ਲੈਣਗੇ ਤਾਂ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁ ਕਰੋੜੀ ਕੋਈ ਸਕੂਲ ਦਾ ਜਿਹੜਾ ਇੱਕ ਘਟਾਲਾ ਵੀ ਉਹਦੇ ਤਹਿਤ ਮੈਨੂੰ ਇਸ ਵਕਤ ਤੂੰ ਨੋਟਿਸ ਕਰਕੇ ਸੰਮਨ ਕਰਦਾ ਤਾਂ ਜੋ ਲੋਕ ਮੇਰੇ ਪ੍ਰਤੀ ਸਿੰਪੈਥੈਟਿਕ ਹੋ ਜਾਣ ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਆਸ਼ੂਨਾ ਧੱਕਾ ਕਰਨ ਲੱਗੀ ਹੋਈ ਹੈ ਤੋਂ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਐਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਘਬराई ਪਈ ਆ ਆਪਣੀ ਹਾਰ ਦੇਖਦੇ ਹੋਏ ਕਿ ਇਸ ਤਰੀਕੇ ਦੀਆਂ ਕੋਚੀਆਂ ਚਾਲਾਂ ਥੱਲੇ ਪੱਤਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੱਲਣ ਲੱਗੀ ਹੋਈ ਐ ਜਿਵੇਂ ਹੀ ਇਹ ਜਿਵੇਂ ਹੀ ਇਹ ਸੱਚ ਜਿਵੇਂ ਹੀ ਇਹ ਇੱਕ ਸਾਜ਼ਿਸ਼ ਸਾਡੇ ਨੋਟਿਸ 'ਤੇ ਆਈ ਅਸੀਂ ਇਮੀਡੀਏਟਲੀ ਉਸ ਅਫਸਰ ਦੇ ਉੱਤੇ ਕਾਰਵਾਈ ਕੀਤੀ ਔਰ ਬਲਕਿ ਵੱਡੀ ਗੱਲ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਣ ਲੱਗੇ ਆ ਇਹ ਤੇ ਨਿਗਾ ਮਾਰਿਓ ਇਹਦੇ ਵਿੱਚ ਇਸ ਖਬਰ 'ਚ ਲਿਖਿਆ ਕੀ ਹੈ ਇਸ ਖਬਰ ਨਾਲ ਸਾਨੂੰ ਤਾਂ ਕੋਈ ਸਰੋਕਾਰ ਨਹੀਂ ਸੀਗਾ ਇਹਦੇ 'ਚ ਲਿਖਿਆ ਨਿਊ ਹਾਈ ਸਕੂਲ ਮਾਮਲੇ 'ਮੈਂ ਪੂਰਬ ਮੰਤਰੀ ਆਸ਼ੂ ਔਰ ਉਸਕੇ ਭਾਈ ਨਰਿੰਦਰ ਕਾਲਾ ਕਾ ਨਾਮ ਆਇਆ ਸਾਹਮਣੇ ਇੱਕ ਕੱਲ ਇੱਕ ਜਿਹੜੇ ਉਸ ਸਕੂਲ ਦੇ ਨਾਲ ਰਿਲੇਟਡ ਇਹ ਨਿਊ ਹਾਈ ਸਕੂਲ ਦੇ ਨਾਲ ਰਿਲੇਟਡ ਜਿਹੜੇ ਪੈਰੈਂਟਸ ਜਿਹੜੇ ਬੱਚੇ ਉੱਥੇ ਪੜ੍ਹਦੇ ਰਹੇ ਨੇ ਪੁਰਾਣੇ ਜਿਹੜੇ ਐਸ ਸਮੇਂ ਉੱਥੇ ਦੇ ਲੂਮਨਾਈ ਹੋ ਗਏ ਉਹਨਾਂ ਨੂੰ ਪਤਾ ਸੀ ਕਿ ਬਹੁਤ ਕਰੋੜੀ ਘਟਾਲਾ ਕਰੋੜਾ ਰੁਪਏ ਦਾ ਘਟਾਲਾ ਇਹ ਉਸ ਪ੍ਰਾਈਮ ਲੋਕੇਸ਼ਨ ਤੇ ਸਕੂਲ ਦੀ ਜ਼ਮੀਨ ਹੜਪਣ ਦੇ ਲਈ ਇਹਦੇ ਵਿੱਚ ਆਸ਼ੂ ਦਾ ਬੜਾ ਵੱਡਾ ਹੱਥ ਆ ਉਹਦੇ ਭਰਾ ਕਾਲੇ ਦਾ ਬਹੁਤ ਹੱਥ ਹੈ ਸੋ ਇਹ ਇੱਕ ਤੀਰ ਨਾਲ ਇੱਕ ਤੀਰ ਤੇ ਨਾਲ ਦੋ ਨਿਸ਼ਾਨੇ ਬਿੰਨਣ ਤੇ ਲਈ ਜਦੋਂ ਭਾਰਤ ਕੁਸ਼ਨਾਚੂ ਨੇ ਸੋਚਿਆ ਕਿ ਇਸ ਤੋਂ ਪਹਿਲਾਂ ਮੇਰੀ ਅਸਲੀਅਤ ਮੇਰਾ ਸੱਚ ਲੋਕਾਂ ਤੱਕ ਪਹੁੰਚੇ ਵੀ ਕਿਉਂ ਨਾ ਮੈਂ ਇਸ ਚੀਜ਼ ਦਾ ਪੂਰੇ ਦਾ ਪੂਰਾ ਮੈਟਰ ਇਹਨੂੰ ਕਮਾਣ ਦੀ ਕੋਸ਼ਿਸ਼ ਕਰਾਂ ਉਹਨੇ ਆਪਣੇ ਦੋਸਤ ਨੂੰ ਕਿਹਾ ਕਿ ਇਸ ਵਕਤ ਜੇ ਇਹ ਅਸਲੀਚ ਹੋਏ ਬਹੁਤ ਕਰੋੜੀ ਘਟਾਲੇ ਤੋਂ ਡਾਇਵਰਟ ਕਰਕੇ ਲੋਕਾਂ ਦਾ ਧਿਆਨ ਤੇ ਮੈਨੂੰ ਸਿੰਪਥੈਟੀ ਕੋਈ ਦਵਾ ਸਕਦਾ ਤਾਂ ਸਿਰਫ ਤੇ ਸਿਰਫ ਮੈਨੂੰ ਤੂੰ ਦਵਾ ਸਕਦਾ ਇਸ ਕਰਕੇ ਮੈਨੂੰ ਸੰਮਨ ਕਰਤੇ ਤਾਂ ਜੋ ਮੈਂ ਇਸ ਮੁੱਤੇ ਨੂੰ ਚੱਕਾਂ ਕਿ ਦੇਖੋ ਜੀ ਸਰਕਾਰ ਨੇ ਚਲਦੀ ਇਲੈਕਸ਼ਨ ਤੇ ਮੈਨੂੰ ਸੰਮਨ ਕਰਾਇਆ ਜਦ ਕਿ ਸਾਡਾ ਇਸ ਤੇ ਵਿੱਚ ਕੋਈ 1% ਵੀ ਸਾਡਾ ਨਾਲ ਕੋਈ ਰੋਲ ਹੈ ਨਾ ਸਾਡਾ ਕੋਈ ਇਹਦੇ 'ਚ ਕਾਰਨ ਸੀਗਾ ਕਿਸੇ ਕਿਸਮ ਦਾ ਉਹਨੂੰ ਸੰਮਨ ਕਰਾਉਣ ਦੇ ਵਿੱਚ ਸੋ ਜਿਵੇਂ ਹੀ ਪਤਾ ਲੱਗਿਆ ਕਿ ਦੋਸਤ ਨੇ ਦੋਸਤ ਦਾ ਪੱਖ ਪੂਰਿਆ ਤਾਂ ਜਿਹੜਾ ਵੀ ਕੋਈ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ ਕਿਸੇ ਵੀ ਸਰਕਾਰੀ ਵੱਡੇ ਤੋਂ ਵੱਡੇ ਅਹੁਦੇ ਤੇ ਬੈਠਾ ਹੋਵੇ ਜੇਕਰ ਉਹ ਕਿਸੇ ਕੱਪੜੇ ਦੇ ਵਿੱਚ ਆਪਣੇ ਕਿਸੇ ਦੋਸਤ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਜਾਂ ਉਹਨੂੰ ਚੱਲਦੀ ਇਲੈਕਸ਼ਨ 'ਚ ਕਿਸੇ ਕਿਸਮ ਦਾ ਫਾਇਦਾ ਦੇਣ ਦੀ ਕੋਸ਼ਿਸ਼ ਕਰੂਗਾ ਇੱਕ ਕਦਾਪੀ برداشت ਨਹੀਂ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਤ੍ਰਿਤ ਦੇ ਥੱਲੇ ਚੱਲ ਰਹੀ ਹੈ ਸਾਡਾ ਇੱਕੋ ਹੀ ਮੋਟਿਵ ਹੈ ਉਹ ਇਹ ਕਿ ਅਸੀਂ ਇਮਾਨਦਾਰੀ ਦੇ ਨਾਲ ਭ੍ਰਿਸ਼ਟਾਚਾਰ ਮੁਕਤ ਨਿਜ਼ਾਮ ਭ੍ਰਿਸ਼ਟਾਚਾਰ ਮੁਕਤ ਪੰਜਾਬ ਲੋਕਾਂ ਦੀ ਝੋਲੀ ਚ ਪਾਣਾ ਸੋ ਉਸ ਤੇ ਚਲਦੇ ਹੋਏ ਅਸੀਂ ਉਸ ਅਫਸਰ ਤੇ ਵੀ ਜੋ ਕਾਰਵਾਈ ਕਰਤੀ ਉਸ ਅਫਸਰ ਨੂੰ ਵੀ ਸਸਪੈਂਡ ਕੀਤਾ ਗਿਆ ਜਿਨੇ ਇਸ ਤਰ੍ਹਾਂ ਦਾ ਜਾਨੀ ਕਿ ਉਹਨੂੰ ਫਾਇਦਾ ਪਹਚਾਣਦੀ ਆਪਣੇ ਯਾਰ ਨੂੰ ਆਪਣੇ ਦੋਸਤ ਨੂੰ ਕੋਸ਼ਿਸ਼ ਕੀਤੀ ਆ ਉਰੇ ਬਸ ਨਹੀਂ ਇੱਕ ਵੱਡੀ ਗੱਲ ਹੋਰ ਕਿ ਭਾਜਪਾ ਦੇ ਨੇਤਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਿੱਡੀ ਵੱਡੀ ਗੱਲ ਹੈ ਕਿ ਭਾਜਪਾ ਤਾਂ ਹਾਰ ਕਬੂਲੀ ਬੈਠੀ ਆ ਭਾਜਪਾ ਦੇ ਨੇਤਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਜੇਕਰ ਜੇਕਰ ਤੁਸੀਂ ਸਾਨੂੰ ਵੋਟਾਂ ਨਹੀਂ ਪਾਉਣੀਆ ਬੇਸ਼ੱਕ ਨਾ ਪਾਇਓ ਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ अरोड़ा ਜੀ ਨੂੰ ਨਾ ਪਾਇਓ ਕਿਉਂ ਸੰਜੀਵ अरोड़ा ਜੀ ਤੋਂ ਕਾਹਦਾ ਡਰ ਹੈ ਉਹ ਕਹਿੰਦੇ ਕਾਂਗਰਸ ਨੂੰ ਪਾ ਰਹੇ ਹੋ ਪਤਾ ਕਿਉਂ ਕਿਉਂਕਿ ਚੋਰ ਤੇ ਚੋਰ ਮਸੇਰੇ ਭਰਾ ਬਣ ਕੇ ਅਸੀਂ ਪੰਜਾਬ ਨੂੰ ਜਿਵੇਂ ਪਹਿਲੇ ਸਮਿਆਂ ਤੋਂ ਲੁੱਟਦੇ ਆਏ ਆ ਅਸੀਂ ਫੇਰ ਲੁੱਟ ਲਈਏ ਇਹ ਮੰਨਸ਼ਾ ਤੁਹਾਡੀ ਇੱਕ ਵਾਰ ਸ਼ਖਸੀਅਤ ਤੇ ਨਿਗਾਹ ਮਾਰ ਕੇ ਦੇਖਿਓ ਮੈਂ ਅੱਜ ਪ੍ਰਸਤਾਵ ਜਰੀਏ ਜਿੱਥੇ ਲੁਧਿਆਣਾ ਵੈਸਤੇ ਸਾਰੇ ਵੋਟਰਾਂ ਨੂੰ ਕਹਿਣਾ ਉੱਥੇ ਮੈਂ ਪੂਰੇ ਪੰਜਾਬ ਦੇ ਵੋਟਰਾਂ ਨੂੰ ਵੀ ਇਹ ਕਹਿਣਾ ਇੱਕ ਵਾਰ ਸ਼ਖਸੀਅਤ ਤੇ ਨਿਗਾਹ ਮਾਰ ਕੇ ਦੇਖਿਓ ਸ਼ੀਸ਼ੇ ਚ ਲਾ ਕੇ ਦੇਖਿਓ ਇੱਕ ਪਾਸੇ ਸੰਜੀਵ ਅਰੋੜਾ ਜੀ ਜਿਹੜੇ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਲਾਏ ਨੇ ਦੂਜੇ ਪਾਸੇ ਕਾਂਗਰਸ ਵੱਲੋਂ ਲਾਇਆ ਗਿਆ ਭਾਰਤ ਪੂਸ਼ਨਾ ਆਸ਼ੂ ਤੀਜੇ ਪਾਸੇ ਭਾਜਪਾ ਵੱਲੋਂ ਲਾਇਆ ਗਿਆ ਉਹਨੂੰ ਨਿਗਾਹ ਮਾਰ ਲਿਓ ਤਾਂ ਤੁਸੀਂ ਇੱਕ ਚੀਜ਼ ਪਾਓਗੇ ਔਰ ਕ੍ਰਿਸਟਲ ਕਲੀਅਰ ਤੁਹਾਡੇ ਬਿਲਕੁਲ ਅਨ ਸਾਹਮਣੇ ਨਿਕਲ ਕੇ ਇੱਕ ਪਿਕਚਰ ਆਊਗੀ ਕਿ ਸੰਜੀਵ अरोड़ा ਜੀ ਵਰਗਾ ਇਮਾਨਦਾਰ ਸੰਜੀਵ अरोड़ा ਜੀ ਵਰਗਾ ਕੰਮ ਕਰਨ ਵਾਲਾ ਨੇਤਾ ਕੰਮ ਕਰਨ ਵਾਲਾ ਇੱਕ ਸੇਵਾਦਾਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਲੱਭ ਸਕਦਾ ਸੋ ਅੱਜ ਜਿੱਥੇ ਲੁਧਿਆਣਾ ਵੈਸਟ ਆਪਣਾ ਪੂਰਾ ਮਨ ਸੱਚਾ ਮੰਨਤਰੋ ਮਨਪਣ ਆਹੀ ਬੈਠਾ ਹੈ ਕਿ ਅਸੀਂ ਬਹੁ ਗਿਣਤੀ ਦੇ ਵਿੱਚ ਸੰਜੀਵ अरोड़ा ਜੀ ਨੂੰ ਵੋਟਾਂ ਪਾ ਕੇ 19 ਤਰੀਕ ਨੂੰ ਜਿਤਾਉਣਾ ਹੈ ਤੇ ਦੂਸਰੇ ਪਾਸੇ ਦੂਸਰੇ ਪਾਸੇ ਆਪਣੀ ਹਾਰ ਨੂੰ ਦੇਖਦੇ ਹੋਏ ਇਹ ਰਲ ਕੇ ਆਪਸ ਦੇ ਵਿੱਚ ਪਲੈਨਿੰਗ ਕਰਕੇ ਕਿ ਕਿਵੇਂ ਸਾਜ਼ਿਸ਼ ਰਚੀਏ ਕਿਵੇਂ ਕੋਈ ਸਾਜ਼ਿਸ਼ ਰਚੀਏ ਤਾਂ ਜੋ ਅਸੀਂ ਇੱਕ ਤਰੀਕ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨ ਸਕੀਏ ਇੱਕ ਕਿ ਆਪਣੇ ਯਾਰ ਨੂੰ ਕਹਿ ਕੇ ਝੂਠੇ ਨੋਟਿਸ ਕਢਾ ਸਕੀਏ ਦੂਜਾ ਕਿ ਜਿਹੜਾ ਬਹੁਤ ਕਰੋੜੀ ਘਟਾਲਾ ਹੋਇਆ ਹੋਇਆ ਹੈ ਇਹ ਨਿਊ ਕਿਹੜਾ ਇਹ ਨਿਊ ਸਕੂਲ ਹੈ ਕੰਟਰੀ ਸਕੂਲ ਇਹਦਾ ਜਿਹੜਾ ਮੈਂ ਦਿਖਾਣਾ ਇਹਦਾ ਜਿਹੜਾ ਘਟਾਲਾ ਹੋਇਆ ਹੋਇਆ ਇਹਨੂੰ ਅਸੀਂ ਛੁਪਾ ਸਕੀਏ ਇਹਨੂੰ ਡਾਇਵਰਟ ਕਰ ਸਕੀਏ ਮੋਰੋ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਤੁਸੀਂ ਨੋਟਿਸ ਕਢਾ ਲੇ ਝੂਠੇ ਕੋਈ ਗੱਲ ਨਹੀਂ ਇੱਕ ਯਾਦ ਰੱਖਿਓ ਇਹਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਹੈ ਕਲੀਅਰ ਕੱਟ ਕਿ ਘੁਟਾਲਾ ਹੋਇਆ ਹੈ ਔਰ ਮੈਂ ਉਹਨੂੰ ਪੂਰਨ ਵਿਸ਼ਵਾਸ ਦਵਾਨਾ ਪੂਰਨ ਵਿਸ਼ਵਾਸ ਇਲੈਕਸ਼ਨ ਆਊਗੀ ਚਲੇ ਜਾਊਗੀ 19 ਤਰੀਕ ਨੂੰ ਇਲੈਕਸ਼ਨ ਹੋ ਜਾਣੀ ਹੈ 23 ਨੂੰ ਰਿਜ਼ਲਟ ਆ ਜਾਣੇ ਨੇ 23 ਨੂੰ ਰਿਜ਼ਲਟ ਆ ਜਾਣ ਦੋ ਤੁਹਾਡੇ ਨਾਲ ਵਾਦਾ ਰਿਹਾ ਇਹ ਜਿਹੜਾ ਬਹੁਤ ਕਰੋੜੀ ਘੁਟਾਲਾ ਹੋਇਆ ਹੈ ਇਹ ਜਿਹੜਾ ਬਹੁਤ ਕਰੋੜੀ ਘਟਾਲਾ ਹੋਇਆ ਹੈ ਸਕੂਲ ਦਾ ਇਹਦੇ 'ਚ ਤੁਹਾਨੂੰ ਜੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਾ ਕਰਕੇ ਦਿੱਤਾ ਇਹਦੇ 'ਚ ਕਿਹੜੇ ਬੰਦਿਆਂ ਤੇ ਨਿੱਜੀ ਹਿੱਤ ਜੁੜੇ ਹੋਏ ਨੇ ਜੇ ਨਾ ਤੁਹਾਨੂੰ ਕੱਢ ਕੇ ਦਿੱਤੇ ਤਾਂ ਤੁਸੀਂ ਕਿਓ ਦੂਸਰੀ ਗੱਲ ਇਹਦੇ 'ਚ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਸਤਕਾਰਯੋਗ ਮੇਰੇ মিডিਆ ਵਾਲੇ ਭਰਾਵਾਂ ਨੂੰ ਪਹਿਣਾ ਨੂੰ ਕਿ ਜਿਹੜੇ ਬੰਦਿਆਂ ਨੇ ਕੱਲ ਜਿਹੜੇ ਅਲੂਮਨੀ ਨੇ ਸਕੂਲ ਦਾ ਅਲੂਮਨੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਅਲੂਮਨੀਆ ਨੇ ਕਿੱਥੇ ਹੋ ਕੇ ਕਾਈਂਡਲੀ ਇੱਕ ਵਾਰ ਉਹਨਾਂ ਅਲੂਮਨੀਆ ਨੂੰ ਪੁਰਾਣੇ ਉੱਥੇ ਪੜਦੇ ਸਟੂਡੈਂਟਸ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਜ਼ਰੂਰ ਜਾ ਕੇ ਪੁੱਛ ਕੇ ਆਇਓ ਕਿ ਇਸ ਬਹੁ ਕਰੋੜੀ ਘਟਾਨੇ ਦੇ ਵਿੱਚ ਕਿਹੜੇ ਲੀਟਰ ਦਾ ਤੇ ਕਿਵੇਂ ਨਾਮ ਬੋਲਦਾ ਸੋ ਇੱਕ ਵਾਰ ਤੋਂ ਫੇਰ ਅੱਜ মিডিਆ ਉਰੇ ਚੱਲ ਕੇ ਆਇਆ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਇਸ ਗੱਲ ਦਾ ਪੂਰਨ ਵਿਸ਼ਵਾਸ ਦਿਵਾਨਾ ਕਿ ਜਿਹੜੀ ਲੁਧਿਆਣੇ ਦੀ ਇਲੈਕਸ਼ਨ ਬਿਲਕੁਲ ਟਰੂ ਐਂਡ ਫੇਅਰ ਹੋ ਰਹੀ ਹੈ ਆਰੇ ਲੋਕ ਫਤਵਾ ਜਾਰੀ ਕਰਨਗੇ 19 ਤਰੀਕ ਨੂੰ ਲੋਕ ਆਪ ਹੀ ਡਿਸਾਈਡ ਕਰਦਣਗੇ ਕਿ ਸਾਡਾ ਲੁਧਿਆਣਾ ਵੈਸਟ ਤੋਂ ਜਿਹੜਾ ਲੀਟਰ ਹੋਊਗਾ ਕੌਣ ਚੁਣ ਕੇ ਜਾਊਗਾ